ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਵਿ ਦੀਆਂ ਬਹੁਤ ਸਾਰੀਆਂ ਵੰਨਗੀਆਂ ਹੁੰਦੀਆਂ ਹਨ, ਉਹਨਾਂ ਦੇ ਵਿੱਚ ਇੱਕ ਹੈ ਵਾਰ। ਵਾਰਾਂ ਯੋਧਿਆਂ ਦੀਆਂ, ਵਾਰਾਂ ਰਾਜਿਆਂ ਮਹਾਰਾਜਿਆਂ ਦੀਆਂ, ਗੁਰੂਆਂ ਪੀਰਾਂ ਦੀਆਂ, ਸੰਤਾਂ ਮਹਾਂਪੁਰਖਾਂ ਦੀਆਂ ਲਿਖੀਆਂ ਤੇ ਗਾਈਆਂ ਜਾਂਦੀਆਂ ਨੇ। ਵਾਰਾਂ ਦੇ ਵਿੱਚ ਕੁਝ ਉਹਨਾਂ ਦੇ ਜੀਵਨ ਬਾਰੇ ਤੇ ਕੁਝ ਉਹਨਾਂ ਦੀਆਂ ਪ੍ਰਾਪਤੀਆਂ ਦਾ ਵਰਣਨ ਹੁੰਦਾ ਹੈ। ਸਾਡਾ ਵੀਰ ਹੈ ਇੱਕ ਭਾਗ ਸਿੰਘ, ਉਹਨੇ ਇੱਕ ਬਹੁਤ ਸੋਹਣੀ ਵਾਰ, ਵਾਰ ਸਿੰਘਾਂ ਦੀ ਲਿਖੀ ਹੈ। ਅੱਜ ਉਸ ਵਾਰ ਨੂੰ ਇਹ ਰਿਲੀਜ਼ ਕਰਨ ਜਾ ਰਹੇ ਨੇ। ਆਜੋ, ਇਸ ਦੇ ਵਿੱਚ ਬਹੁਤ ਵੱਡਾ ਸਹਿਯੋਗ ਰਣਜੀਤ ਅਖਾੜੇ ਦਾ, ਅਕਾਲ ਗੱਤਕਾ ਦਾ ਤੇ ਵੀਰ ਖਾਲਸਾ ਦਲ ਦਾ ਵੀ ਆ। ਉਹ ਵੀ ਸਾਰੇ ਵੀਰ ਇੱਥੇ ਪਹੁੰਚੇ ਹੋਏ ਨੇ ਔਰ ਇਸ ਨੂੰ ਅੱਜ ਰਿਲੀਜ਼ ਕੀਤਾ ਜਾ ਰਿਹਾ। ਰਿਲੀਜ਼ ਇਸ ਨੂੰ ਕਰ ਰਹੇ ਨੇ ਗੁਰਕੀਰਤ ਸਿੰਘ ਜੀ ਔਲਖ ਤੇ।
ਵਾਰਾਂ ਸਿੰਘਾਂ ਦੀਆਂ ਆਪ ਸਾਂਝੀਆਂ, ਜਿਨ੍ਹਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੰਘਾਂ ਦੀ ਵਾਰ ਰਿਲੀਜ਼ ਕੀਤੀ ਗਈ ਆ। ਗੁਰਕੀਰਤ ਸਿੰਘ ਜੀ ਔਲਖ ਪਹੁੰਚੇ। ਨੌਜਵਾਨਾਂ ਵੱਲੋਂ ਇੱਕ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਇਹ ਨਾਨਕਪੁਰੀ ਟਾਂਡਾ ਸਾਹਿਬ ਦੀ ਪਵਿੱਤਰ ਧਰਤੀ ਤੇ ਸਾਰਿਆਂ ਨੂੰ ਫਤਿਹ ਦੀ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਆਪ ਜੀ ਨੇ ਕਿਹਾ ਕਿ ਅੱਜ ਵਾਰ ਸਿੰਘਾਂ ਦੀ ਇੱਥੇ ਰਿਲੀਜ਼ ਕੀਤੀ ਗਈ ਆ, ਕਿਉਂਕਿ ਬਹੁਤ ਸੋਹਣਾ ਉਪਰਾਲਾ ਮੇਰੇ ਭਰਾ ਦੋਵਾਂ ਨੇ, ਜਿਹਨੇ ਗਾਇਆ ਮੇਰੇ ਵੀਰ ਨੇ, ਭਾਗ ਸਿੰਘ, ਇਹ ਨਿਵਾਸੀ ਕਿੱਛਾ ਦੇ, ਤੇ ਆਵਾਜ਼ ਆਪਣੇ ਗਿਲਰਾਜ ਗਿੱਲ ਨੇ ਕੀਤੀ ਆ ਤੇ ਐਡੀਟਰ ਸਾਹਿਬ ਗਿੱਲ ਨੇ। ਆਹ ਤਿੰਨਾਂ ਵੀਰਾਂ ਨੂੰ ਬਹੁਤ ਬਹੁਤ ਵਧਾਈ। ਬਹੁਤ ਸੋਹਣਾ ਉਪਰਾਲਾ ਇਹਨਾਂ ਨੇ ਇੱਥੇ ਅੱਜ ਕੀਤਾ ਵਾ, ਕਿਉਂਕਿ ਆਪਾਂ ਸਿੰਗਿੰਗ ਲਾਈਨ ਤੇ ਗਾਣੇ ਬਹੁਤ ਆਪਣੇ ਮੁੰਡੇ ਕੱਢਦੇ ਆ, ਲੇਕਿਨ ਇਸ ਲਾਈਨ ਬਾਰੇ ਪਹਿਲਾਂ ਮੈਂ ਵੇਖਿਆ ਇੱਥੇ ਉਪਰਾਲਾ ਹੋਇਆ, ਕਿਉਂਕਿ ਪੰਜਾਬ 'ਚ ਤੇ ਹੁੰਦੇ ਆ, ਪਰ ਆਪਣੇ ਯੂਪੀ ਤਰਾਈ 'ਚ ਪਹਿਲੀ ਵਾਰ ਹੋਇਆ। ਤੇ ਮੈਂ ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਵਾਹਿਗੁਰੂ ਇਹਨਾਂ ਤੇ ਬਹੁਤ ਬਹੁਤ
ਦੇਖੋ ਜੀ, ਅੱਜ ਇਸ ਇਤਿਹਾਸਕ ਧਰਤੀ ਜਿੱਥੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਇੱਥੇ ਚਰਨ ਪਏ ਨੇ, ਇਸ ਪਾਵਨ ਪਵਿੱਤਰ ਸਥਾਨ ਤੋਂ ਅੱਜ ਸਾਡੇ ਜਿਹੜੇ ਵੀਰ ਇੱਥੇ ਆ ਸਿੰਘਾਂ ਦੀ ਜਿਹੜੀ ਵਾਰ ਆਪ ਜੀ ਦੇ ਸਾਹਮਣੇ ਇੱਕ ਵੀਡੀਓ ਰਿਲੀਜ਼ ਹੋਈ ਹੈ। ਸਭ ਤੋਂ ਪਹਿਲਾਂ ਤੇ ਮੈਂ ਆਪਣੇ ਇਹਨਾਂ ਦੋਨਾਂ ਤਿੰਨਾਂ ਵੀਰਾਂ ਨੂੰ ਵਧਾਈ ਦਿੰਦਾ ਵਾਂ। ਇਹਨਾਂ ਦੀ ਵਧਾਈ ਦੇ ਨਾਲ ਨਾਲ ਹੀ ਇਹਨਾਂ ਦੇ ਵਿਚਕਾਰ ਹੋਰ ਜਿੰਨੇ ਵੀ ਸਾਥੀਆਂ ਨੇ ਇੱਥੇ ਸਹਿਯੋਗ ਦਿੱਤਾ ਹੈ, ਉਹ ਵੀ ਵਧਾਈ ਦੇ ਪਾਤਰ ਨੇ। ਮੈਂ ਵੇਖ ਰਿਹਾ ਸੀਗਾ ਇਹ ਵੀਡੀਓ ਵੀ ਇਹਦੇ ਵਿਚਕਾਰ ਸਾਡਾ ਰਣਜੀਤ ਅਖਾੜਾ, ਹੋਰ ਸਾਡੇ ਦੋ ਅਖਾੜੇ ਜਿਹੜੇ ਨੇ ਕਿ ਉਹਨਾਂ ਦਾ ਵੀ ਇੱਕ ਬਹੁਤ ਵੱਡਾ ਯੋਗਦਾਨ ਹੈ।
ਤੇ ਅੱਜ ਦੀ ਤਰੀਕ ਦੇ ਵਿਚਕਾਰ ਸਾਨੂੰ ਇਹ ਲੱਗਦਾ ਵਾ ਵੀ ਇਹ ਅਕਸਰ ਅਸੀਂ ਪੰਜਾਬ ਦੇ ਵਿਚਕਾਰ ਤੇ ਇਦਾਂ ਦੀਆਂ ਛੋਟੀਆਂ-ਛੋਟੀਆਂ ਵੀਡੀਓ ਦੇਖਦੇ ਹਾਂ, ਲੇਕਿਨ ਜਿਹੜਾ ਇਹ ਤਰਾਈ ਦੇ ਵਿਚਕਾਰ, ਉੱਤਰਾਖੰਡ ਵਰਗੇ ਇੱਕ ਛੋਟੇ ਸੂਬੇ ਦੇ ਵਿਚਕਾਰ ਇਹੋ ਜਿਹੀਆਂ ਚੀਜ਼ਾਂ ਦੀ ਸ਼ੁਰੂਆਤ ਹੋਈ ਹੈਗੀ ਏ, ਤੇ ਲੱਗਦਾ ਵੀ ਕੌਮ ਜਿਹੜੀ ਹੈਗੀ ਏ, ਇਹ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਇਹ ਜਿਹੜੀ ਲਾਡਲੀ ਫੌਜ ਹੈ ਤੇ ਉਸ ਪਾਸੇ ਤੁਰਨ ਲੱਗ ਪਈ ਹੈ। ਸੋ ਇਹ ਸਾਰੇ ਵਧਾਈ ਦੇ ਪਾਤਰ ਨੇਗੇ। ਤੇ ਵਿਸ਼ੇਸ਼ ਕਰਕੇ ਅੱਜ ਭਾਈ ਸਾਹਿਬ, ਭਾਈ ਸਾਡੇ ਜਿਹੜੇ ਨੌਜਵਾਨ ਵੀਰ ਨੇਗੇ ਗੁਰਕੀਰਤ ਸਿੰਘ ਜੀ ਔਲਖ ਸਾਹਿਬ, ਉਹਨਾਂ ਨੇ ਤੇ ਇਸ ਪਾਵਨ ਪਵਿੱਤਰ ਸਥਾਨ ਤੇ ਬਾਬਾ ਜੀ ਬਾਬਾ ਗੁਰਜੰਟ ਸਿੰਘ ਹੋਣਾਂ ਨੇ, ਜਿਸ ਸਥਾਨ ਤੇ ਅਸੀਂ ਖਲੋਤੇ ਹਾਂ, ਇਹਨਾਂ ਨੇ ਆ ਕੇ ਇਹਨਾਂ ਨੌਜਵਾਨਾਂ ਵੀਰਾਂ ਦਾ ਜਿਹੜਾ ਸਾਡਾ ਹੌਸਲਾ ਵਧਾਇਆ ਹੈ। ਅਸੀਂ ਪ੍ਰਮਾਤਮਾ ਦੇ ਚਰਨਾਂ 'ਚ ਕਰਾਂਗੇ ਵੀ ਇਹਨਾਂ ਨੂੰ ਵੀ ਚੜ੍ਹਦੀ ਕਲਾ ਬਖਸ਼ਣ ਤੇ ਸਾਡੀ ਸਾਰੀ ਟੀਮ, ਕਿਉਂਕਿ ਅਕਸਰ ਇਹਨਾਂ ਨੂੰ ਵੇਖਦੇ ਆ ਸਮੇਂ-ਸਮੇਂ ਸਿਰ ਜਿੱਥੇ ਵੀ ਸਾਡੇ ਧਾਰਮਿਕ ਆਯੋਜਨ ਹੁੰਦੇ ਨੇ, ਇਹਨਾਂ ਵੀਰਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ। ਸੋ ਅੱਜ ਦੇ ਇਸ ਮੁਬਾਰਕ ਮੌਕੇ ਤੇ ਮੈਂ ਆਪਣੇ ਇਹਨਾਂ ਵੀਰਾਂ ਨੂੰ ਵੀ ਵਧਾਈ ਦਿੰਦਾ ਤੇ ਬਾਕੀ ਜਿਹੜੀ ਸਾਡੀ ਸਾਰੀ ਟੀਮ ਇੱਥੇ ਪਹੁੰਚੀ ਹੈਗੀ ਏ, ਉਹ ਵੀ ਵਧਾਈ ਦੇ ਪਾਤਰ ਨੇ।
ਧੰਨਵਾਦ ਕਰਨਾ ਚਾਹਾਂਗਾ ਸਾਡੇ ਕਾਰ ਸੇਵਾ ਵਾਲੇ ਮਹਾਂਪੁਰਖਾਂ ਦਾ, ਬਾਬਾ ਗੁਰਜੰਟ ਸਿੰਘ ਜੀ ਦਾ। ਉਹ ਸਿੱਖੀ ਦੇ ਹਰ ਪੱਖ ਦੇ ਅੱਗੇ ਵਧਾਉਣ ਵਾਸਤੇ ਸਹਿਯੋਗ ਕਰ ਰਹੇ ਨੇ। ਜਿਵੇਂ ਕਿਹਾ ਜਾਂਦਾ ਵੀ ਕਾਰ ਸੇਵਾ ਵਾਲੇ ਇਕੱਲੇ ਬਿਲਡਿੰਗਾਂ ਬਣਾਉਂਦੇ ਨੇ, ਮੈਂ ਕਹਿੰਦਾ ਵਾਂ ਵੀ ਆਣ ਕੇ ਤੁਸੀਂ ਵੇਖੋ ਨਾਨਕਪੁਰੀ ਸਾਹਿਬ ਦੇ ਵਿੱਚ ਬਾਬਾ ਗੁਰਜੰਟ ਸਿੰਘ ਜੀ ਹਰ ਪੱਖ ਨੂੰ, ਨੌਜਵਾਨਾਂ ਨੂੰ, ਹਰ ਚੀਜ਼ ਨੂੰ ਪ੍ਰਮੋਟ ਕਰ ਰਹੇ ਨੇ। ਹਾਂਜੀ ਵਕੀਲ ਸਾਹਿਬ।
ਜਿਹੜਾ ਅੱਜ ਵਾਰ_ਸਿੰਘਾਂ ਦੀ ਰਿਲੀਜ਼ ਹੋਈ ਹੈ, ਗੁਰਕੀਰਤ ਵੀਰ ਨੇ ਅੱਜ ਰਿਲੀਜ਼ ਕੀਤੀ ਹੈ। ਮੈਂ ਸਾਰੀ ਸੰਗਤ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹਨੂੰ ਸਾਰੇ ਜਣੇ ਵੇਖੋ ਤੇ ਇਹਦੇ ਤੋਂ ਸਿੱਖਿਆ ਲਓ, ਕਿਉਂਕਿ ਇਹ ਸਾਡੇ ਨੌਜਵਾਨ ਸਾਥੀਆਂ ਨੇ ਗਾਇਆ ਵੇ, ਇਹਨਾਂ ਦਾ ਵੀ ਹੌਸਲਾ ਵਧੇਗਾ। ਅਸੀਂ ਇਹਨੂੰ ਵੇਖਾਂਗੇ, ਅੱਗੇ ਸ਼ੇਅਰ ਕਰਾਂਗੇ, ਲਾਈਕ ਕਰਾਂਗੇ ਤੇ ਇਹਨਾਂ ਦਾ ਵੀਰਾਂ ਦਾ ਹੌਸਲਾ ਵਧੇਗਾ। ਇਸ ਹੌਸਲੇ ਦੇ ਨਾਲ ਕੱਲ੍ਹ ਨੂੰ ਹੋਰ ਨਵੀਂ ਚੀਜ਼ ਲੈ ਕੇ ਆਉਣਗੇ ਸਿੱਖੀ ਬਾਰੇ। ਤੇ ਮੇਰੀ ਸਭ ਨੂੰ ਇਹ ਹੱਥ ਜੋੜ ਕੇ ਅਪੀਲ ਹੈ ਕਿ ਇਹਨੂੰ ਵੇਖੋ, ਸ਼ੇਅਰ ਕਰੋ ਔਰ ਇਹ ਤੋਂ ਜ਼ਿਆਦਾ ਤੋਂ ਜ਼ਿਆਦਾ ਸਿੱਖ ਲਓ ਕਿ ਜਿਹੜੀ ਸਾਡੇ ਗੁਰਾਂ ਸਿੱਖਾਂ ਵੱਲ ਅਸੀਂ ਜੁੜੀਏ। ਬਹੁਤ ਬਹੁਤ ਇਹਨਾਂ ਦਾ ਉਪਰਾਲਾ ਹੈ, ਵਧਾਈ ਦੇ ਪਾਤਰ ਨੇ। ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ।
ਇਸ ਪਾਵਨ ਪਵਿੱਤਰ ਸਥਾਨ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਸ੍ਰੀ ਗੁਰੂ ਨਾਨਕਪੁਰੀ ਟਾਂਡਾ ਸਾਹਿਬ ਵਿੱਚ ਆਪਾਂ ਸਾਰੇ ਸੰਗਤ ਇਕੱਤਰ ਹੋਏ ਹਾਂ ਅੱਜ, ਜੋ ਕਿ ਇਹਨਾਂ ਦੋ ਸਾਡੇ ਬੱਚਿਆਂ ਨੇ ਇੱਕ ਰਿਲੀਜ਼ ਕੀਤਾ ਹੈ ਵਾਰ_ਸਿੰਘਾਂ ਦੀ, ਜੋ ਕਿ ਬਹੁਤ ਹੀ ਚੰਗਾ ਉਪਰਾਲਾ ਹੈ ਔਰ ਐਵੇਂ ਹੀ ਕਰਨਾ ਚਾਹੀਦਾ ਅੱਗੋਂ ਬੱਚਿਆਂ ਨੂੰ ਵੀ, ਔਰ ਬੱਚਿਆਂ ਨੂੰ ਇਹੋ ਸਿੱਖਿਆ ਲੈਣੀ ਚਾਹੀਦੀ ਹੈ ਔਰ ਇਹਨੂੰ ਵੇਖ ਕੇ ਸਾਰਿਆਂ ਨੂੰ ਸਿੱਖਿਆ ਲੈਣੀ ਚਾਹੀਦੀ ਹੈ ਆਪਣੇ ਸਿੱਖ ਕੌਮ ਦੇ ਵਿੱਚ ਕਿਵੇਂ ਕਿਵੇਂ ਕੀ ਕੀ ਹੈ।
ਧੰਨਵਾਦ।
ਮੈਂ ਇਹਨਾਂ ਬੱਚਿਆਂ ਨੂੰ ਵਧਾਈ ਦਿੰਦਾ, ਵਧਾਈ ਦੇ ਪਾਤਰ ਨੇ, ਔਰ ਜਿਨ੍ਹਾਂ ਨੇ ਸਹਿਯੋਗ ਕੀਤਾ ਉਹ ਵੀ ਵਧਾਈ ਦੇ ਪਾਤਰ ਨੇ, ਔਰ ਬਾਬਾ ਗੁਰਜੰਟ ਸਿੰਘ ਜੀ ਨੂੰ ਵੀ ਮੈਂ ਵਧਾਈ ਦਿੰਦਾ, ਉਹ ਵੀ ਇਸ ਵਧਾਈ ਦੇ ਪਾਤਰ ਨੇ ਕਿਉਂਕਿ ਉਹਨਾਂ ਸਹਿਯੋਗ ਕੀਤਾ ਨਾਲ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲਾਂ ਤਾਂ ਮੈਂ ਦੋਵਾਂ ਵੀਰਾਂ ਨੂੰ ਬਹੁਤ ਵਧਾਈ ਦਿੰਦਾ ਕਿ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਵਾਰ ਨੂੰ ਲਿਖਿਆ ਔਰ ਗਾਇਆ ਹੈ, ਸਿੰਘਾਂ ਦੀ ਵਾਰ ਨੂੰ। ਔਰ ਮੈਂ ਇੱਕ ਛੋਟੀ ਜਿਹੀ ਗੱਲ ਇਹ ਕਹਿਣਾ ਚਾਹਾਂਗਾ, ਮੈਂ ਆਪਣੇ ਵੀਰਾਂ ਨੂੰ ਇੱਕ ਜ਼ਰੂਰ ਕਹਿਣਾ ਚਾਹਾਂਗਾ ਕਿ ਜਿੱਥੇ ਵੀ ਤੁਸੀਂ ਜਿਹੜੀ ਆ ਕੋਸ਼ਿਸ਼ ਕੀਤੀ ਹੈ, ਇਹਨੂੰ ਅੱਗੇ ਵਧਾਓ। ਜਿੱਥੇ ਵੀ ਸਾਡੀ ਸਹਿਯੋਗ ਦੀ ਲੋੜ ਪਏਗੀ, ਜਿੱਥੇ ਵੀ ਤੁਸੀਂ ਕਹੋਗੇ, ਜਿੱਦਾਂ ਵੀ ਕਹੋਗੇ, ਇਹਨੂੰ ਹੋਰ ਵਧੀਆ ਤਰੀਕੇ ਨਾਲ ਕਰੋ, ਅੱਗੇ ਵਧੋ। ਅਸੀਂ ਤੁਹਾਡੇ ਨਾਲ ਆ ਹਮੇਸ਼ਾ, ਤਨ ਮਨ ਧਨ ਦੇ ਨਾਲ ਅਸੀਂ ਤੁਹਾਡਾ ਸਹਿਯੋਗ ਕਰਾਂਗੇ।
ਧੰਨਵਾਦ ਜੀ।
ਭਾਗ ਸਿੰਘ ਤੇ ਗਿੱਲਰਾਜ, ਜਿੱਥੇ ਦੋਵਾਂ ਵੀਰਾਂ ਨੇ ਬਹੁਤ ਸੋਹਣਾ ਉਪਰਾਲਾ ਕੀਤਾ, ਉੱਥੇ ਟੀਮ ਵੀ ਨਾਲ ਖਲੋਤੀ ਸੀ, ਟੀਮ ਦਾ ਵੀ ਬਹੁਤ ਵੱਡਾ ਸਹਿਯੋਗ ਹੈ। ਹਾਂਜੀ ਭਾਈ ਸਾਹਿਬ ਜੀ, ਤੁਸੀਂ ਕੀ ਕਹਿਣਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਵਧੀਆ ਦਿਨ ਚੜ੍ਹਿਆ ਹੈ, ਜਿੱਥੇ ਲੈ ਕੇ ਅੱਜ ਮੇਰੇ ਛੋਟੇ ਵੀਰਾਂ ਨੇ ਅੱਜ ਇੱਕ ਵਾਰ ਗਾਈ ਹੈ, ਸਿੰਘਾਂ ਦੀ ਵਾਰ। ਅਸੀਂ ਦੇਖਿਆ ਹੁਣੇ, ਬਹੁਤ ਹੀ ਵਧੀਆ ਐਡੀਟਿੰਗ ਕੀਤੀ ਉਹਦੇ ਵਿੱਚ ਤੇ ਬਹੁਤ ਵਧੀਆ ਗਾਇਆ ਹੈ। ਤੇ ਇਦਾਂ ਹੀ ਅਸੀਂ ਦੋਵਾਂ ਵੀਰਾਂ ਨੂੰ ਕਹਿੰਦੇ ਆ ਕਿ ਇਦਾਂ ਹੀ ਚੜ੍ਹਦੀ ਕਲਾ ਦੇ ਵਿੱਚ ਹੋਰ ਵਾਰਾਂ ਗਾਓ ਤੇ ਲੋਕੀ ਸਾਰੇ ਤੁਹਾਡਾ ਸਹਿਯੋਗ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਣਜੀਤ ਅਖਾੜੇ ਵਾਲੇ ਵੀ ਸਾਡੇ ਨਾਲ ਨੇ, ਜਿਨ੍ਹਾਂ ਦਾ ਬਹੁਤ ਵੱਡਾ ਸਹਿਯੋਗ ਹੈ ਇਸ ਚੀਜ਼ ਦੇ ਵਿੱਚ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਪੂਰੀ ਟੀਮ ਵੱਲੋਂ ਬਹੁਤ ਵਧਾਈਆਂ। ਗੁਰੂ ਮਹਾਰਾਜ ਸਾਰਿਆਂ ਨੂੰ ਐਵੇਂ ਚੜ੍ਹਦੀ ਕਲਾ 'ਚ ਰੱਖਣ। ਇੱਕ ਜਿਹੜਾ ਉਪਰਾਲਾ ਕੀਤਾ ਗਿਆ ਹੈ, ਉਹਦੇ ਨਾਲ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ, ਜਿਹੜੀ ਸੰਗਤ ਇਸ ਟਾਈਮ ਸਾਨੂੰ ਲਾਈਵ ਦੇਖ ਰਹੀ ਹੈ ਜਾਂ ਸਾਨੂੰ ਡਾਕੂਮੈਂਟ ਦੇਖ ਰਹੀ ਹੈ ਇਸ ਚੀਜ਼ ਨੂੰ। ਦੇਖੋ ਜੀ, ਪਹਿਲੇ ਜਿਹੜੇ ਸੌਂਗਸ ਹੁੰਦੇ ਸੀ ਜਾਂ ਵਾਰਾਂ ਹੁੰਦੀਆਂ ਸੀ, ਆਪਾਂ ਉਹਨੂੰ ਡਾਕੂਮੈਂਟ ਕਰਦੇ ਹੁੰਦੇ ਸੀ ਤੇ ਅੱਜ ਦੀ ਡੇਟ ਡਾਕੂਮੈਂਟ ਦੀ ਨਹੀਂ ਗੀ, ਅੱਜ ਦੀ ਜਿਹੜੀ ਡੇਟ ਹੈਗੀ ਉਹ ਹੈ ਕੰਟੈਂਟ ਦੀ। ਜਿਵੇਂ ਤੁਸੀਂ ਅੱਜ ਸਾਨੂੰ ਲਾਈਵ ਦੇਖ ਰਹੇ ਹੋ, ਅਸੀਂ ਇਸ ਕੰਟੈਂਟ ਨੂੰ ਬਹੁਤ ਆਸਾਨੀ ਨਾਲ ਪਬਲਿਕ ਕੋਲ ਪਹੁੰਚਾ ਸਕਦੇ ਹਾਂ। ਹੁਣ ਸਾਡੇ ਜਿਹੜੇ ਵੀਰੇ, ਜਿੰਨੇ ਵੀ ਸਾਡੇ ਵੀਰ ਲਿਖਾਰੀ ਨੇ, ਉਹ ਲੱਚਰਤਾ ਤੋਂ ਦੂਰ ਹੋ ਕੇ ਇਸ ਪਾਸੇ ਆ ਚੱਲੇ ਨੇ। ਪਹਿਲੇ ਤਾਂ ਸਾਡੇ ਜਿਹੜੇ ਵੀਰ ਨੇ ਸ਼ੁਰੂਆਤ ਕੀਤੀ ਹੈ, ਇਹ ਛੋਟੇ ਜਿਹੇ ਇਲਾਕੇ ਤੋਂ ਉੱਠ ਕੇ ਅੱਗੇ ਆਏ ਨੇ ਤੇ ਇੰਨਾ ਸੋਹਣਾ ਉਪਰਾਲਾ ਕੀਤਾ ਹੈ, ਇਹਨਾਂ ਨੂੰ ਬਹੁਤ ਬਹੁਤ ਵਧਾਈਆਂ। ਔਰ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਵੀਰ ਲੇਖਕ ਨੇ, ਕਿਉਂਕਿ ਜਦੋਂ ਸੌਂਗ ਤਾਂ ਜਿਹੜੀ ਇੱਕ ਆਵਾਜ਼ ਕੁਦਰਤ ਨੇ ਦਿੱਤੀ ਹੈ, ਉਹ ਤਾਂ ਆਪਾਂ ਅੱਗੇ ਲੈ ਕੇ ਜਾ ਸਕਦੇ ਹਾਂ, ਲੇਕਿਨ ਜਿਹੜੀ ਸੋਚ ਹੁੰਦੀ ਹੈ, ਉਹ ਬੜੀ ਡੂੰਘੀ ਲਿਖਾਈ ਹੁੰਦੀ ਹੈ, ਜੋ ਇੱਕ ਕਲਮ ਦੀ ਨੇ ਇੱਕ ਕਾਗਜ਼ ਤੇ ਹਿੱਕ ਤੇ ਹੋ ਕੇ ਖੁਦ ਬੋਲਣੀ ਹੁੰਦੀ ਹੈ। ਤੇ ਉਸ ਜਿਹੜੇ ਬੋਲ ਹੈਗੇ ਆ, ਉਹਨਾਂ ਨੂੰ ਬੋਲਣਾ ਹੈਗਾ ਇੱਕ ਗਾਇਕ ਨੇ। ਤੇ ਜਿਹੜਾ ਸ਼ੁਰੂਆਤ ਹੁੰਦੀ ਹੈ, ਉਹ ਕਲਮ ਤੋਂ ਹੁੰਦੀ ਹੈ। ਕਲਮ ਦੀ ਉਹ ਤਾਕਤ ਜੇ ਤੁਹਾਡੇ ਕੋਲ ਹੈਗੀ ਹੈ, ਤੇ ਉਹਨੂੰ ਲੱਚਰਤਾ ਤੋਂ ਦੂਰ ਲਿਆ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਉਹਨਾਂ ਨੂੰ ਵਿਰਾਜਮਾਨ ਕਰੋ, ਤਾਂ ਕਿ ਤੁਹਾਡੇ ਜਿਹੜੇ ਅੱਖਰ ਹੈਗੇ ਨੇ, ਉਹ ਮੋਤੀਆਂ ਵਾਂਗੂ ਪਰੋਏ ਜਾਣ। ਇਹ ਧਿਆਨ ਰੱਖਿਓ ਮੇਰੇ ਵੀਰੋ, ਜਿਹੜੇ ਜਿਹੜੇ ਤੁਸੀਂ ਸੌਂਗ ਗਾ ਰਹੇ ਹੋ, ਉਹ ਆਉਣ ਵਾਲੀ ਪੀੜ੍ਹੀ ਵਾਸਤੇ ਇੱਕ ਮੀਲ ਦਾ ਪੱਥਰ ਸਾਬਤ ਹੋ ਸਕਦੇ ਨੇ। ਜਿਹੜੇ ਸਾਡੇ ਵੀਰ ਸੌਂਗ ਗਾਉਂਦੇ ਨੇ, ਉਹ ਕਹਿੰਦੇ ਆ 2 ਮਹੀਨੇ ਚੱਲੇ, 3 ਮਹੀਨੇ ਚੱਲੇ, ਵਾਇਰਲ ਹੋਏ ਤੇ ਖਤਮ ਹੋ ਗਏ। ਪਤਾ ਖਤਮ ਕਿਉਂ ਹੋਏ ਸੀ? ਕਿਉਂਕਿ ਨੀਂਹ ਪੱਕੀ ਨਹੀਂ ਸੀ। ਉਹ ਨੀਂਹ ਤਾਂ ਪੱਕੀ ਨਹੀਂ ਸੀ ਕਿਉਂਕਿ ਉਹਨਾਂ ਨੇ ਲੱਚਰਤਾ ਦੇ ਜ਼ੋਰ ਤੇ ਆ ਕੇ ਉਹ ਸੌਂਗ ਗਾਏ, ਉਹ ਸੌਂਗ ਚੱਲੇ ਵੀ, ਮਿਲੀਅਨਸ ਵਿਊਜ਼ ਲੈ ਕੇ ਆ ਗਏ। ਲੇਕਿਨ ਇਹ ਯਾਦ ਰੱਖਿਓ, ਹੋ ਸਕਦਾ ਹੈ ਕਿ ਸਾਡੇ ਆਹ ਵਾਲੇ ਸੌਂਗ ਮਿਲੀਅਨ ਵਿਊਜ਼ ਨਾ ਆਉਣ, ਕਿਉਂਕਿ ਜਿਹੜੀ ਗੁੜ੍ਹਤੀ ਹੁੰਦੀ ਹੈ, ਉਹ ਗੁੜ੍ਹਤੀ ਸਭ ਨੂੰ ਨਹੀਂ ਮਿਲਦੀ। ਜਿਹੜਾ ਜ਼ੋਰ ਹੁੰਦਾ, ਉਸ ਜ਼ੋਰ ਸਭ ਨੂੰ ਨਹੀਂ ਮਿਲਦਾ। ਤੇ ਜਿਹੜਾ ਗਲਾਸ 'ਚ ਸ਼ਾਹੀ ਭਰੀ ਹੈ, ਉਹ ਸ਼ਾਹੀ ਡੁੱਲੂਗੀ। ਜਿਹੜੇ ਗਲਾਸ 'ਚ ਸ਼ਹਿਦ ਭਰਿਆ, ਸ਼ਹਿਦ ਡੁੱਲੂਗਾ। ਜਿਹੜੇ ਗਲਾਸ 'ਚ ਦੁੱਧ ਭਰਿਆ, ਦੁੱਧ ਡੁੱਲੂਗਾ। ਤੇ ਤੁਹਾਡੇ ਗਲਾਸ ਕੀ ਭਰਿਆ, ਇਹ ਤੁਸੀਂ ਜਾਣਦੇ ਹੋ। ਤੇ ਜਿਹਨੂੰ ਜਿਹੋ ਜਿਹਾ ਗਲਾਸ ਚਾਹੀਦਾ ਹੈ, ਉਹੋ ਜਿਹੇ ਗਲਾਸ ਨੂੰ ਥੰਮਦਾ, ਉਹਨੂੰ ਫੜਦਾ ਹੈ। ਤੇ ਸਿੱਧੀ ਜਿਹੀ ਗੱਲ ਇਹ ਹੈ ਕਿ ਆਉਣ ਵਾਲੀ ਜਨਰੇਸ਼ਨ ਨੂੰ ਅਸੀਂ ਜੇ ਸਿੱਧੇ ਪਾਸੇ ਲਾਣਾ ਹੈ, ਤੇ ਮੇਰੇ ਵੀਰਾਂ ਨੇ ਜਿਹੜਾ ਉਪਰਾਲਾ ਕੀਤਾ ਹੈ, ਇਹਨਾਂ ਦੀ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਹੈ।
ਸਾਡੇ ਵੱਲੋਂ, ਰਣਜੀਤ ਅਖਾੜੇ ਵੱਲੋਂ ਅਸੀਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਸਾਰੇ ਵੀਰਾਂ ਨੂੰ ਜਿਨ੍ਹਾਂ ਨੇ ਇਹ 'ਚ ਪਾਰਟੀਸਪੇਟ ਕੀਤਾ, ਭਾਵੇਂ ਸੌਂਗ ਗਾਇਆ, ਸੌਂਗ ਲਿਖਿਆ, ਗੱਤਕਾ ਖੇਡਿਆ ਤੇ ਐਡੀਟਿੰਗ ਕੀਤੀ। ਬਹੁਤ ਬਹੁਤ ਮੁਬਾਰਕਾਂ। ਅਸੀਂ ਚਾਹੁੰਦੇ ਹਾਂ ਗੁਰੂ ਮਹਾਰਾਜ ਇਹਨਾਂ ਨੂੰ ਐਵੇਂ ਹੀ ਸੁਮੱਤ ਬਖਸ਼ਣ, ਚੜ੍ਹਦੀਆਂ ਕਲਾਵਾਂ ਬਖਸ਼ਣ, ਹਰ ਮੈਦਾਨ ਦੀਵਾਨ ਫਤਿਹ ਬਖਸ਼ਣ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬਹੁਤ ਸੋਹਣੀਆਂ ਗੱਲਾਂ ਵੀਰ ਨੇ ਕਹੀਆਂ ਨੇ। ਬਿਲਕੁਲ ਜੀ, ਅੱਜ ਕੱਲ੍ਹ ਵਿਊਆਂ ਦੀ ਗੇਮ ਆ, ਪਰ ਮੈਂ ਕਹਾਂਗਾ ਕਿ ਵੀਰਾਂ ਨੂੰ ਕਹਿਣਾ ਚਾਹਾਂਗਾ, ਵਿਊਆਂ ਦੇ ਚੱਕਰ 'ਚ ਨਾ ਪਾਓ। ਚੰਗੀ ਚੀਜ਼ ਦੇ ਹਮੇਸ਼ਾ ਹੀ ਗਾਹਕ ਘੱਟ ਹੁੰਦੇ ਨੇ ਤੇ ਤੁਹਾਨੂੰ ਪਤਾ ਲੱਚਰਤਾ ਦੀਆਂ ਢਾਣੀਆਂ ਤਗੜੀਆਂ ਹੁੰਦੀਆਂ ਨੇ, ਉਹਨਾਂ ਦਾ ਰੌਲਾ ਜ਼ਿਆਦਾ ਹੁੰਦਾ ਵਾ। ਇਸ ਕਰਕੇ ਤੁਹਾਨੂੰ ਉਹਨਾਂ ਤਿੰਨਾਂ ਵੀਰਾਂ ਨਾਲ ਮਿਲਾਉਣਾ ਵਾ, ਤਿੰਨਾਂ ਹੀਰਿਆਂ ਨਾਲ ਮਿਲਾਉਣਾ ਵਾ, ਜਿਨ੍ਹਾਂ ਦਾ ਬਹੁਤ ਵੱਡਾ ਇਹ ਉਪਰਾਲਾ ਵਾ। ਇੱਕ ਆ ਬੁਲੰਦ ਆਵਾਜ਼ ਦਾ ਮਾਲਕ, ਜਿਹਨੇ ਵੀਰ ਨੇ ਸਾਡੇ ਨੇ ਇਹ ਵਾਰ ਗਾਈ ਆ। ਇੱਕ ਵੀਰ ਆ ਸਾਡਾ ਜਿਹਦੀ ਕਲਮ ਨੇ ਇਹ ਬੋਲ ਲਿਖੇ ਨੇ। ਤੀਜਾ ਵੀਰ ਆ ਜਿਹਨੇ ਐਡਿਟ ਕੀਤੀ ਆ, ਉਹਦਾ ਵੀ ਬਹੁਤ ਵੱਡਾ ਰੋਲ ਹੁੰਦਾ ਵਾ ਵੀਡੀਓ ਬਣਾਉਣ ਦੇ ਵਿੱਚ। ਉਹ ਇਹਨਾਂ ਤਿੰਨਾਂ ਵੀਰਾਂ ਨਾਲ ਗੱਲਬਾਤ ਕਰਨੇ ਆ। ਸ਼ੁਰੂਆਤ ਕਰਨੇ ਆ ਸਾਡੇ ਸਿੰਗਰ ਵੀਰ ਤੋਂ। ਵੀਰ ਜੀ, ਬਹੁਤ ਸੋਹਣਾ ਉਪਰਾਲਾ ਕੀਤਾ ਵਾ, ਕੀ ਕਹੋਗੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਸਭ ਤੋਂ ਪਹਿਲਾਂ ਆਪਣੀ ਟੀਮ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ ਤੇ ਉਸ ਤੋਂ ਬਾਅਦ ਜਿੰਨੇ ਵੀ ਆਪਣਾ ਕੀਮਤੀ ਵਕਤ ਟਾਈਮ ਕੱਢ ਕੇ ਆਏ ਨੇ, ਉਹਨਾਂ ਦਾ ਵੀ ਧੰਨਵਾਦ ਕਰਦਾ ਵਾਂ ਤੇ ਇਹਨਾਂ ਕਰਕੇ ਇੱਥੇ ਅੱਜ ਖਲੋਤੇ ਹਾਂ ਜੀ। ਮੈਂ ਪੁੱਤ ਹਾਂ ਪਿਤਾ ਦਸ਼ਮੇਸ਼ ਦਾ, ਮੇਰੇ ਸਿਰ ਤੇ ਸਜੀ ਦਸਤਾਰ, ਉੱਤੇ ਚੱਕਰ ਸੋਭਾ ਪਾਵਦੇ, ਖੰਡਾ ਰਿਹਾ ਜੇ ਲਿਸ਼ਕਾਂ ਮਾਰ। ਮੇਰੇ ਵੀਰ ਪਿਆਰੇ ਖਾਲਸੇ, ਖਾਲਸੇ, ਜਿਹੜੇ ਸਿੱਖੀ ਨੂੰ ਕਰਨ ਪਿਆਰ।
ਕਮਾਲ ਕਰਤੀ ਮੈਂ, ਬੜੀ ਬੁਲੰਦ ਆਵਾਜ਼ ਆ ਮੇਰੇ ਵੀਰ ਦੀ। ਸਾਡੇ ਲਿਖਾਰੀ ਵੀਰ ਜਿਨ੍ਹਾਂ ਨੇ ਇਹ ਮੋਤੀ ਪਰੋਏ ਨੇ। ਹਾਂਜੀ ਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟਾਨ ਕੋਟ ਸ਼ੁਕਰਾਨਾ ਅਕਾਲ ਪੁਰਖ ਵਾਹਿਗੁਰੂ ਦਾ, ਜਿਨ੍ਹਾਂ ਨੇ ਮੈਨੂੰ ਇੰਨੀ ਸੁਮੱਤ ਬਖਸ਼ੀ ਤੇ ਮੈਂ ਜੋ ਵੀ ਲਿਖਿਆ ਵਾ ਬਸ ਉਹ ਮਹਾਰਾਜ ਦੀ ਮਿਹਰ ਆ, ਜੋ ਵੀ ਲਿਖ ਪਾਇਆ ਵਾਂ। ਤੇ ਅੱਗੇ ਵੀ ਕੋਸ਼ਿਸ਼ ਇਹੀ ਰਹੇਗੀ। ਮੈਨੂੰ ਬਹੁਤ ਸਾਰਿਆਂ ਦਾ ਸਹਿਯੋਗ ਮਿਲਿਆ, ਸਾਡੇ ਅਖਾੜਿਆਂ ਦਾ, ਤਿੰਨਾਂ ਅਖਾੜਿਆਂ ਦਾ ਸਹਿਯੋਗ ਮਿਲਿਆ, ਸਾਡੇ ਵੀਰਾਂ ਦਾ ਸਹਿਯੋਗ ਮਿਲਿਆ ਤੇ ਖਾਸ ਕਰ ਗੁਰਦੁਆਰਾ ਸਾਹਿਬ ਤੋਂ ਸਾਨੂੰ ਬਹੁਤ ਸਹਿਯੋਗ ਮਿਲਿਆ। ਅਗਾਂਹ ਅਸੀਂ ਆਉਣ ਵਾਲੇ ਟਾਈਮ ਤੇ ਗੁਰਦੁਆਰਾ ਸ਼੍ਰੀ ਨਾਨਕਪੁਰੀ ਟਾਂਡਾ ਸਾਹਿਬ ਤੇ ਵੀ ਅਸੀਂ ਦੋ ਸ਼ਬਦ ਜ਼ਰੂਰ ਲਿਖਣੇ ਆ ਤੇ ਬਹੁਤ ਛੇਤੀ ਲੈ ਕੇ ਹਾਜ਼ਰ ਹੋਵਾਂਗੇ। ਤੇ ਮੇਰੀ ਸਾਰੇ ਵੀਰਾਂ ਨੂੰ ਅਪੀਲ ਆ ਕਿ ਮਨ ਦੇ ਵਿੱਚ ਇਹੀ ਆਸ ਆ ਕਿ ਜਿੰਨੇ ਵੀ ਪੱਗਾਂ ਵਾਲੇ ਦਿਖਣ ਸਾਡੇ ਵੱਧ ਤੋਂ ਵੱਧ, ਇਹ ਸੁਣ ਕੇ ਕਿਸੇ ਦੇ ਅੰਦਰ ਵੀ ਜੋਸ਼ ਜਾਗ ਜੇ ਇੰਨਾ ਕੁ ਕਿ ਬਸ ਕਿ ਉਹ ਮੁੜ ਜਾਵੇ, ਕਿਸੇ ਵੀ ਪੈਰ ਸਿੱਖੀ ਨੂੰ ਮੁੜ ਜਾਵੇ ਕਿਸੇ ਤਰੀਕੇ ਨਾਲ ਵੀ। ਜਿੰਨੇ ਵੀ ਵੀਰ ਕੇਸ ਕਟਾਏ ਵਾਲੇ ਆ, ਦਾੜ੍ਹੀ ਕਟਾਏ ਵਾਲੇ ਆ, ਉਹ ਦਾੜ੍ਹੇ ਰੱਖ ਲੈਣ, ਪੱਗਾਂ ਬੰਨ੍ਹ ਲੈਣ, ਪੱਗਾਂ ਵੱਧ ਤੋਂ ਵੱਧ ਦਿਸਣ। ਇਸ ਤੋਂ ਬਾਅਦ ਮੇਰੀ ਹੋਰ ਕੋਈ ਖੁਆਇਸ਼ ਨਹੀਂ ਗੀ, ਬਸ ਇੰਨੀ ਹੀ ਬੇਨਤੀ ਆ ਸਾਰਿਆਂ ਨੂੰ, ਸਾਰੇ ਵੀਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਮੈਂ ਬਸ ਇੰਨਾ ਹੀ ਕਹਿਣਾ ਚਾਹੂੰਗਾ ਕਿ ਮੈਨੂੰ ਇਹਨਾਂ ਵੀਰਾਂ ਨੇ ਮੌਕਾ ਦਿੱਤਾ ਕਰਨ ਦਾ। ਮੈਂ ਪਹਿਲਾਂ ਵੀ ਗਾਣੇ ਗੂਣੇ ਕੀਤੇ ਆ, ਪਹਿਲਾਂ ਵੀ ਗਾਣੇ ਗੂਣੇ ਕਰਦਾ ਰਿਹਾ, ਪਰ ਵਾਰ ਪਹਿਲੀ ਵਾਰ ਇਹਨਾਂ ਵੀਰਾਂ ਨੇ ਇੰਨਾ ਸੋਹਣਾ ਲਿਖਿਆ, ਹਰਭਾਗ ਵੀਰ ਨੇ ਤੇ ਗਿੱਲ ਵੀਰ ਨੇ ਗਾਇਆ, ਮੈਨੂੰ ਬਹੁਤ ਹੀ ਵਧੀਆ ਲੱਗਾ। ਗਾਣੇ ਗੂਣੇ ਤੇ ਮੈਂ ਬੜੀ ਵਾਰ ਕੀਤੇ ਆ, ਮੇਰੇ ਹੋਰ ਵੀ ਪਏ ਆ, ਪਰ ਵਾਰ ਮੈਂ ਪਹਿਲੀ ਵਾਰ ਕੀਤੀ ਜਿਹਦੇ 'ਚ ਆਪਣੇ ਰਣਜੀਤ ਅਖਾੜੇ, ਵੀਰ ਸਿੰਘ ਖਾਲਸਾ ਅਖਾੜਾ ਤੇ ਇੱਕ ਆਪਣੇ ਹੋਰ ਅਕਾਲ ਅਖਾੜਾ, ਜਿਨ੍ਹਾਂ ਨੇ ਬਹੁਤ ਸੋਹਣਾ ਗੱਤਕਾ ਖੇਡਿਆ ਤੇ ਬਹੁਤ ਸਾਨੂੰ ਸਹਿਯੋਗ ਕੀਤਾ ਤੇ ਸਾਨੂੰ ਬਹੁਤ ਵਧੀਆ ਲੱਗਿਆ ਨਾਲ ਸਭ ਦੇ ਟੀਮ ਦੇ ਕੰਮ ਕਰਕੇ। ਤੇ ਮੈਂ ਚਾਹੂੰਗਾ ਹੋਰ ਵੀ ਜਿੰਨੇ ਵੀਰ ਹੈਗੇ ਆ ਗਾਣਾ ਗਾਉਂਦੇ ਆ ਤੇ ਉਹ ਹੋਰ ਵੀ ਵਾਰ ਗਾਉਣ ਤੇ ਜਿਹੜੇ ਆ ਦਿਨ ਚੱਲ ਰਹੇ ਇਹਨਾਂ ਤੇ ਹੋਰ ਅੱਗੇ ਲੈ ਕੇ ਆਉਣ, ਹੋਰ ਚੀਜ਼ਾਂ ਗਾਉਣ ਤੇ ਆਪਣੀ ਸਿੱਖੀ ਨੂੰ ਅੱਗੇ ਲੈ ਕੇ ਜਾਣ।
ਪਹਿਲਾਂ ਤੇ ਆਪਣੇ ਵੀਰਾਂ ਨੇ, ਜਿਨ੍ਹਾਂ ਵੀਰਾਂ ਨੇ Song ਕੱਢਿਆ ਜੀ ਜੈ ਸਿੰਘਾਂ ਦੀ ਵਾਰ ਜੀ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੇ ਪੂਰੇ ਵੀਰ ਖਾਲਸਾ ਗੱਤਕਾ ਗਰੁੱਪ ਵੱਲੋਂ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਮੈਂ ਮਹਾਰਾਜ ਅਰਦਾਸ ਕਰਾਂਗਾ, ਮਹਾਰਾਜ ਚੜ੍ਹਦੀ ਕਲਾ ਬਖਸ਼ਣ, ਗਾਂਹ ਵਾਸਤੇ ਇਹ ਤੋਂ ਵੀ ਹੋਰ ਬਿਹਤਰ ਤੋਂ ਬਿਹਤਰ ਸਿੱਖੀ ਦੇ ਉੱਤੇ ਮਤਲਬ ਪ੍ਰਚਾਰ ਦੇ ਸਮੇਂ ਮਤਲਬ ਕਿ Song ਕੱਢਿਆ ਜਾ ਸਕੇ। ਇਹ ਇਸ ਚੀਜ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਮੈਂਟ ਬਾਕਸ ਦੇ ਵਿੱਚ ਮੈਂ ਇਸ ਵਾਰ ਦਾ ਲਿੰਕ ਦੇ ਰਿਹਾ ਵਾਂ, ਇਸ ਨੂੰ ਜਾ ਕੇ ਤੁਸੀਂ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ ਔਰ ਅੱਗੇ ਵੀ ਇਸ ਚੈਨਲ ਦੇ ਨਾਲ ਜੁੜੋ, ਸਾਡੇ ਵੀਰਾਂ ਦੇ ਨਾਲ ਜੁੜੋ ਜਿਨ੍ਹਾਂ ਨੇ ਇਹ ਵਾਰ ਗਾਈ ਆ, ਕਿ ਅੱਗੇ ਵੀ ਬਹੁਤ ਸੋਹਣਾ ਇਹ ਕੰਮ ਕਰ ਸਕਣ ਔਰ ਸਿੱਖੀ ਨੂੰ ਪ੍ਰਮੋਟ ਕਰ ਸਕਣ। ਇਹ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵਾ। ਧੰਨਵਾਦ। ਮੈਂ ਹਾਂ ਬਘੇਲ ਸਿੰਘ ਕਾਹਲੋਂ, ਤੁਸੀਂ ਵੇਖ ਰਹੇ ਹੋ TRUTH HUNTER।